ਤਰਨ ਤਾਰਨ ਸਾਹਿਬ ਦੇ ਕੋਲ ਜੀ ਇੱਕ ਨਗਰ ਹੈ ਪਿੱਠੇ ਵਿੰਡ। ਇੱਥੇ ਇੱਕ ਬੇਦੀਆਂ ਦਾ ਪਰਿਵਾਰ ਰਹਿੰਦਾ ਹੈ। ਉਸ ਬਜ਼ੁਰਗ ਦਾ ਨਾਮ ਹੈ ਭਾਈ ਰਾਮ ਨਰਾਇਣ। ਭਾਈ ਰਾਮ ਨਰਾਇਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੜਦਾਦਾ ਜੀ। ਰਾਮ ਨਰਾਇਣ ਦੇ ਘਰ ਪੁੱਤਰ ਦੀ ਆਮਦ ਹੁੰਦੀ ਹੈ, ਨਾਮ ਰੱਖਿਆ ਜਾਂਦਾ ਸ਼ਿਵ ਰਾਮ, ਗੁਰੂ ਨਾਨਕ ਸਾਹਿਬ ਜੀ ਦੇ ਦਾਦਾ ਜੀ। ਸ਼ਿਵ ਰਾਮ ਦੇ ਸਤਿਕਾਰਯੋਗ ਪਤਨੀ ਨੇ ਬਨਾਰਸੀ ਦੇਵੀ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਾਦੀ ਜੀ। ਸਤਿਕਾਰਯੋਗ ਬਨਾਰਸੀ ਦੇਵੀ ਦੇ ਕੁੱਖ ਚੋਂ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ। ਵੱਡੇ ਦਾ ਨਾਮ ਰੱਖਿਆ ਜਾਂਦਾ ਮਹਿਤਾ ਕਾਲੂ, ਜਿਸ ਨੂੰ ਆਪਾਂ ਸਤਿਕਾਰਯੋਗ ਮਹਿਤਾ ਕਲਿਆਣ ਚੰਦ ਵੀ ਆਖਦੇ ਹਾਂ। ਛੋਟੇ ਦਾ ਨਾਮ ਹੈ ਭਾਈ ਲਾਲੂ ਜੀ। ਗੁਰੂ ਨਾਨਕ ਸਾਹਿਬ ਜੀ ਦੇ ਚਾਚਾ ਜੀ ਨੇ ਭਾਈ ਲਾਲੂ ਜੀ। ਗੁਰੂ ਸਾਹਿਬ ਜੀ ਦੇ ਸਤਿਕਾਰਯੋਗ ਪਿਤਾ ਜੀ ਨੇ ਮਹਿਤਾ ਕਲਿਆਣ ਚੰਦ ਜੀ। ਸਤਿਕਾਰਯੋਗ ਦਾਦਾ ਜੀ ਨੇ ਭਾਈ ਸ਼ਿਵ ਰਾਮ ਜੀ, ਦਾਦੀ ਜੀ ਨੇ ਬਨਾਰਸੀ ਦੇਵੀ ਜੀ, ਪੜਦਾਦਾ ਜੀ ਨੇ ਰਾਮ ਨਰਾਇਣ ਜੀ। ਪਿੱਠੇ ਵਿੰਡ ਨਗਰ ਦੇ ਵਿੱਚ ਰਹਿੰਦੇ ਸਨ। ਜਿਹੜੇ ਭਾਈ ਸ਼ਿਵ ਰਾਮ ਜੀ ਨੇ, ਉਹ ਰਾਏ ਭੋਏ ਦੀ ਤਲਵੰਡੀ ਆ ਜਾਂਦੇ ਨੇ। ਰਾਏ ਭੋਏ ਦੀ ਜਿਹੜੀ ਤਲਵੰਡੀ ਹੈ, ਰਾਏ ਭੋਏ ਜਿਹੜਾ ਸੀ, ਇਹ ਪਹਿਲਾਂ ਹਿੰਦੂ ਸੀ, ਬਾਅਦ ਵਿੱਚ ਇਸਲਾਮ ਵਿੱਚ ਆਇਆ। ਇਹਨੂੰ ਜ਼ਮੀਨ ਅਲਾਟ ਹੋਈ, ਜ਼ਮੀਨ ਮਿਲੀ, ਉੱਥੇ ਨਗਰ ਵਸਾਇਆ। ਤੇ ਰਾਏ ਭੋਏ ਦਾ ਪੁੱਤਰ ਸੀ ਜੀ ਰਾਏ ਬੁਲਾਰ। ਰਾਏ ਬੁਲਾਰ ਨੇ ਆਪਣੇ ਪਿਤਾ ਦੇ ਨਾਮ ਤੇ ਇਸ ਨਗਰੀ ਦਾ ਨਾਮ ਰੱਖਿਆ ਸੀ ਰਾਏ ਭੋਏ। ਜਿੱਥੇ ਗੁਰੂ ਨਾਨਕ ਸਾਹਿਬ ਦੀ ਆਮਦ ਹੋਣੀ ਹੈ, ਉਸ ਨਗਰ ਦਾ ਨਾਮ ਰਾਏ ਬੁਲਾਰ ਨੇ ਆਪਣੇ ਪਿਤਾ ਦੇ ਨਾਮ ਤੇ ਰੱਖਿਆ ਸੀ। ਹੁਣ ਗੱਲ ਕਰੀਏ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਿਵਾਰਕ ਦੀ, ਜੇ ਨਾਨਕੇ ਪਿੰਡ ਦੀ ਗੱਲ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਨਾਨਕਾ ਪਿੰਡ ਹੈ ਜੀ, ਲਾਹੌਰ ਦੇ ਕੋਲ ਹੈ ਜੀ ਚਾਹਲ ਪਿੰਡ।
ਚਾਹਲ ਪਿੰਡ ਦੇ ਵਿੱਚ ਇੱਕ ਪਰਿਵਾਰ ਵਸਦਾ ਹੈ। ਉਸ ਪਰਿਵਾਰ ਦਾ, ਉਸ ਬਜ਼ੁਰਗ ਦਾ ਨਾਮ ਹੈ ਭਾਈ ਰਾਮਾ ਜੀ। ਉਹਨਾਂ ਦੇ ਸਤਿਕਾਰਯੋਗ ਪਤਨੀ ਨੇ ਬੀਬੀ ਸਬਰਾਈ ਜੀ। ਬੀਬੀ ਸਬਰਾਈ ਦੀ ਕੁੱਖ ਤੋਂ ਦੋ ਬੇਟੀਆਂ ਤੇ ਇੱਕ ਬੇਟੇ ਦਾ ਜਨਮ ਹੁੰਦਾ। ਵੱਡੀ ਦਾ ਨਾਮ ਸੀ ਲੱਖੋ, ਜਿਹਨੂੰ ਲਖਮੀ ਕਰਕੇ ਵੀ ਲੱਖੋ, ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੀ ਮਾਸੀ ਜੀ ਨੇ ਲੱਖੋ ਜੀ। ਛੋਟੀ ਦਾ ਨਾਮ ਹੈ ਧੰਨ ਮਾਤਾ ਤ੍ਰਿਪਤਾ ਜੀ। ਉਹ ਮਾਂ ਧੰਨ ਹੈ ਜਿਸ ਮਾਂ ਦੀ ਕੁੱਖ ਤੋਂ ਗੁਰੂ ਨਾਨਕ ਸਾਹਿਬ ਦੀ ਆਮਦ ਹੁੰਦੀ ਹੈ। ਤੇ ਪੁੱਤਰ ਦਾ ਨਾਮ ਹੈ, ਮਾਤਾ ਤ੍ਰਿਪਤਾ ਜੀ ਦੇ ਭਰਾ ਦਾ ਨਾਮ ਹੈ ਭਾਈ ਕ੍ਰਿਸ਼ਨਾ ਜੀ। ਗੁਰੂ ਨਾਨਕ ਸਾਹਿਬ ਜੀ ਦੇ ਮਾਮਾ ਜੀ ਨੇ ਭਾਈ ਕ੍ਰਿਸ਼ਨਾ ਜੀ। ਤੇ ਕਹਿੰਦੇ ਇਹ ਪਰਿਵਾਰ ਜਿਹੜਾ ਹੈ, ਹੁਣ ਚਾਹਲ ਪਿੰਡ ਗੁਰੂ ਨਾਨਕ ਸਾਹਿਬ ਜੀ ਦਾ ਨਾਨਕਾ ਪਿੰਡ, ਜਿਹੜਾ ਪਿੱਠੇ ਵਿੰਡ ਆ, ਇਹ ਗੁਰੂ ਨਾਨਕ ਸਾਹਿਬ ਜੀ ਦੇ ਪੜਦਾਦੇ ਦਾ ਪਿੰਡ ਹੈ, ਪਿੱਛੋਂ ਤਰਨ ਤਾਰਨ।